ਮੰਦਾ ਸਿੰਘ ਮੱਕੜ।
ਮੱਕੜ ਸਾਹਿਬ, ਕੀ ਮਾਮਲਾ ਹੈ ਜਿਹੜਾ ਇਹ ਅੱਗ ਲੱਗਣ ਦਾ ਹੈ? ਕੀ ਕੀ
ਦੇਖੋ ਜੀ, ਮੈਨੂੰ ਅਹ, ਸਹੀ ਦੋ ਵੱਜ ਕੇ ਪੰਤਾਲੀ ਮਿੰਟ ਦੇ ਆਸ-ਪਾਸ ਕਾਲ ਆਈ ਹੈ ਔਰ ਅਹ, ਬੰਟੀ ਭਾਜੀ ਹੈ ਸਾਹਮਣੇ, ਇਹਨਾਂ ਦੀ ਸ਼ਾਪ ਸੀ। ਇਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਅੱਗ ਲੱਗੀ ਹੈ ਤੇ ਜਲਦੀ ਜਲਦੀ ਫਾਇਰ ਬ੍ਰਿਗੇਡ ਨੂੰ ਫੋਨ ਕਰੋ। ਅਸੀਂ ਦੋ ਪੰਤਾਲੀ ਤੇ ਕੀਤਾ, ਦੋ ਛਿਆਲੀ ਸੰਤਾਲੀ ਤੇ ਚੱਲੇ ਆ, ਦੋ ਉਣੰਜਾ ਦੇ ਤੇ ਫਾਇਰ ਬ੍ਰਿਗੇਡ ਪਹੁੰਚ ਗਈ ਸੀ। ਔਰ ਜਦੋਂ ਇੱਥੇ ਮੌਕੇ ਤੇ ਅਸੀਂ ਪਹੁੰਚੇ ਆ, ਅੱਗ ਨਹੀਂ ਸੀਗੀ ਪਰ ਧੂੰਆਂ ਬਹੁਤ ਜ਼ਿਆਦਾ ਸੀਗਾ। ਸੋ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਡੇਢ ਘੰਟਾ ਹੋ ਗਿਆ, ਅੱਗ ਅੰਦਰ ਜਿਹੜੀ ਹੈ ਧੁਖਦੀ ਪਈ ਹੈ। ਪ੍ਰੋਪਰ ਜਿਹਦੀਆਂ ਦੀਆਂ ਫਲੇਮਸ ਜਾਂ ਆਪਾਂ ਕਹਿ ਸਕੀਏ ਵੀ ਉਵੇਂ ਅੱਗ ਨਹੀਂ ਨਜ਼ਰ ਆ ਰਹੀ, ਪਰ ਤਕਰੀਬਨ ਤਕਰੀਬਨ ਜਿਹੜਾ ਸ਼ੋਰੂਮ ਹੈ, ਸ਼ੋਰੂਮ ਦਾ ਮਾਲ ਲੱਖਾਂ ਰੁਪਏ ਦਾ ਅੰਦਰ ਮਾਲ ਹੈ, ਉਹ ਤਕਰੀਬਨ ਤਕਰੀਬਨ ਜਿਹੜਾ ਸਾਰਾ ਉਹ ਕਾਲੇਪਨ ਨਾਲ ਜਾਂ ਪਾਣੀ ਗਿੱਲੇ ਹੋਣ ਨਾਲ ਸਾਰਾ ਖਰਾਬ ਹੋ ਚੁੱਕਿਆ। ਕੱਪੜੇ ਨੂੰ ਹਜੇ ਤੱਕ ਅੱਗ ਨਹੀਂ ਪਈ, ਪਰ ਜਿਹੜੀ ਹੈ ਅੰਦਰ ਛੱਤ ਹੈ, ਸੀਲਿੰਗ ਹੈ ਜਾਂ ਫਰਨੀਚਰ ਹੈ, ਉਹ ਸਾਰਾ ਟੋਟਲ ਡਿਸਟਰੋਏ ਹੋ ਚੁੱਕਿਆ ਹੈ।
ਅਜੇ ਤੱਕ ਵੀ ਅੱਗ ਲੱਗੀ ਹੋਈ ਹੈ?
ਹਾਂ, ਬਿਲਕੁਲ ਜੀ, ਹਜੇ ਵੀ ਅੱਗ ਲੱਗੀ ਹੋਈ ਹੈ ਜੀ। ਹੁਣ ਆਪਣੇ ਕੋਲੇ ਆਲਮੋਸਟ ਚਾਰ ਵੱਜਣ ਵਾਲਾ ਹੈ ਤੇ ਇੱਕ ਘੰਟਾ ਹੋ ਗਿਆ ਲਗਾਤਾਰ ਹੈ ਜਿਹੜੀ ਅੱਗ ਧੁਖ ਰਹੀ ਹੈ। ਉਹ ਤੁਸੀਂ ਦਿਖਾ ਸਕਦੇ ਹੋ ਕੈਮਰੇ ਵਿੱਚ, ਦੇਖੋ ਕਿੰਨੀ ਧੂੰਆਂ ਜਿਹੜਾ ਅਜੇ ਵੀ ਹੈਗਾ। ਔਰ ਸਾਨੂੰ ਤਾਂ ਇਹ ਡਰ ਹੈ ਵੀ ਆ- ਆਸੇ-ਪਾਸੇ ਜਿਹੜੀਆਂ ਦੁਕਾਨਾਂ ਹੈ, ਇਹਨਾਂ ਨੂੰ ਵੀ ਕੋਈ ਪ੍ਰੋਬਲਮ ਨਾ ਹੋਵੇ।
ਉੱਪਰ ਰਿਹਾਇਸ਼ ਵੀ ਹੈਗੀ?
ਹਾਂ, ਉੱਪਰ ਬਿਲਕੁਲ ਰਿਹਾਇਸ਼ ਹੈ। ਸਾਡੇ ਦੋਸਤ ਰੋਹਿਤ ਜੈਨ ਹੈ, ਉਹਨਾਂ ਦਾ ਘਰ ਹੈ ਉੱਪਰ, ਉਹਨਾਂ ਦੀ ਰਿਹਾਇਸ਼ ਉਹਨਾਂ ਨੂੰ ਕਹਿ ਦਿੱਤਾ ਗਿਆ ਹੈ ਔਰ ਨਾਲ ਦੀ ਨਾਲ ਜਿਹੜਾ ਬਿਜਲੀ ਮਹਿਕਮੇ ਨੂੰ ਕਹਿ ਕੇ ਆਹ ਜਿਹੜਾ ਏਰੀਏ ਦਾ ਫੇਸ ਵੀ ਬੰਦ ਕਰਾ ਦਿੱਤਾ ਗਿਆ।
ਗਿਆ ਵੀ
Thank you ਜੀ।
ਮੇਰਾ ਨਾਮ ਸਵਰਨਜੀਤ ਸਿੰਘ ਆ। ਦੇਖੋ ਜੀ, ਜਿਵੇਂ ਅੱਗ ਲੱਗੀ ਸੀ, ਸਾਨੂੰ ਫੋਨ ਤੇ ਮੈਸੇਜ ਆਇਆ ਲੈਂਡਲਾਈਨ ਨੰਬਰ ਤੇ, ਤੇ ਨਾਲ ਦੀ ਨਾਲ ਹੀ ਅਸੀਂ ਜਿੰਨੀਆਂ ਵੀ ਆਪਣੇ ਕੋਲ ਤਿੰਨ ਮੌਕੇ ਤੇ ਗੱਡੀਆਂ ਹੈਗੀਆਂ ਜੀ, ਉਹ ਨਾਲ ਦੀ ਨਾਲ ਹੀ ਆਪਾਂ ਟਰਨ ਆਊਟ ਕਰ ਦਿੱਤੀਆਂ ਜੀ। ਤੇ ਮੌਕੇ ਤੇ ਪਹੁੰਚ ਕੇ ਜਿਹੜੇ ਵੀ ਆਪਣੇ ਕਰਮਚਾਰੀ ਆ, ਜਿਵੇਂ ਵੀ ਆ, ਆਪਾਂ ਸਾਰੇ ਅੱਗ ਬੁਝਾਉਣ ਤੇ ਲੱਗੇ ਹੋਏ ਆ ਜੀ। ਅੱਗ ਕਾਫੀ ਸੀਗੀ ਜਦੋਂ ਆਏ ਸੀਗੀ, ਹੁਣ ਤਾਂ ਮਤਲਬ ਕਿ ਜ਼ਿਆਦਾਤਰ ਤਾਂ ਕੰਟਰੋਲ ਕਰ ਲਿੱਤੀ ਗਈ ਆ ਤੇ ਧੂੰਆਂ ਹੈਗਾ ਜੀ। ਉਹ ਜਿਵੇਂ ਵੀ ਧੂੰਆਂ ਕਮ ਹੁੰਦਾ, ਘੱਟ ਹੁੰਦਾ, ਤੇ ਆਪਾਂ ਉਸ ਤੋਂ ਬਾਅਦ ਜਿਹੜੀ ਬਣਦੀ ਅੱਗ ਜਿੰਨੀ ਕੁ ਹੈਗੀ ਆ, ਉਹਦੇ ਤੇ ਕੰਟਰੋਲ ਕਰਕੇ ਪ੍ਰੋਪਰ ਇੱਥੋਂ ਫੇਰ ਹੀ ਨਿਕਲਾਂਗੇ।